ਭਾਰਤ ਦੇ ਵੱਲੋਂ ਚੈਂਪੀਅਨ ਟਰਾਫੀ ਦੇ ਵਿੱਚ pakistan ਜਾਣ ਤੋਂ ਜਦੋਂ ਤੋਂ ਇਨਕਾਰ ਕੀਤਾ ਗਿਆ, ਉਸ ਤੋਂ ਬਾਅਦ pakistan ਭੜਕਿਆ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ 2025 ਦੇ ਵਿੱਚ ਫਰਵਰੀ ਦੇ ਵਿੱਚ ਚੈਂਪੀਅਨ ਟਰਾਫੀ ਜਿਹੜੀ ਆ ਉਹ pakistan ਦੇ ਵਿੱਚ ਹੋਣੀ ਹੈ ਔਰ ਉਸ ਚੈਂਪੀਅਨ ਟਰਾਫੀ ਨੂੰ ਲੈ ਕੇ ਭਾਰਤ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਜਦੋਂ ਜਿਹੜੀ ਏਸ਼ੀਆ ਟਰਾਫੀ ਹੋਈ ਸੀਗੀ, ਉਸ ਦੇ ਵਿੱਚ ਵੀ ਭਾਰਤ ਨੇ pakistan ਜਾਣ ਤੋਂ ਮਨਾ ਕੀਤਾ ਸੀ, ਜਿਸ ਤੋਂ ਬਾਅਦ ਹਾਈਬ੍ਰਿਡ ਮਾਡਲ ਦੇ ਤਹਿਤ ਇੱਕ ਨਿਊਟਰਲ ਵੈਨਿਊ ਤਿਆਰ ਕੀਤਾ ਗਿਆ ਸੀ, ਜਿਹੜਾ ਕਿ ਸ਼੍ਰੀਲੰਕਾ ਸੀ। ਭਾਰਤ ਨੇ ਆਪਣੇ ਮੈਚ pakistan ਦੇ ਵਿੱਚ ਜਾ ਕੇ ਏਸ਼ੀਆ ਕੱਪ ਦੇ ਨਹੀਂ ਖੇਡੇ ਸੀ, ਭਾਰਤ ਨੇ ਆਪਣੇ ਸਾਰੇ ਮੈਚ ਸ਼੍ਰੀਲੰਕਾ ਦੇ ਵਿੱਚ ਖੇਡੇ ਸੀ। ਔਰ ਇਸੇ ਤਰੀਕੇ ਦੇ ਨਾਲ ਹੁਣ ਜਦੋਂ ਫਰਵਰੀ 2025 ਦੇ ਵਿੱਚ ਚੈਂਪੀਅਨ ਟਰਾਫੀ pakistan ਦੇ ਵਿੱਚ ਹੋਣ ਜਾ ਰਹੀ ਹੈ, ਭਾਰਤ ਨੇ ਇੱਕ ਵਾਰ ਫਿਰ ਤੋਂ ICC ਨੂੰ ਚਿੱਠੀ ਲਿਖ ਕੇ pakistan ਜਾਣ ਤੋਂ ਮਨਾ ਕਰ ਦਿੱਤਾ ਹੈ। ਜਦੋਂ ਤੋਂ ਭਾਰਤ ਨੇ pakistan ਜਾਣ ਤੋਂ ਮਨਾ ਕੀਤਾ, ਉਸ ਤੋਂ ਬਾਅਦ pakistan ਨੂੰ ਵੀ ICC ਨੇ ਇੱਕ ਲਿਖਤ ਚਿੱਠੀ ਭੇਜੀ ਹੈ, ਜਿਸ ਦੇ ਵਿੱਚ ਉਹਨਾਂ ਨੇ ਜੋ ਭਾਰਤ ਦੇ ਵੱਲੋਂ ਕਿਹਾ ਗਿਆ ਉਹ pakistan ਬੋਰਡ ਨੂੰ ਦੱਸਿਆ, ਯਾਨੀ ਕਿ PCB ਨੂੰ ਦੱਸਿਆ। ਉਸ ਤੋਂ ਬਾਅਦ ਹੁਣ PCB ਦੇ ਵੱਲੋਂ ICC ਨੂੰ ਇੱਕ ਚਿੱਠੀ ਲਿਖੀ ਗਈ ਹੈ। ਉਸ ਦੇ ਵਿੱਚ PCB ਨੇ ਜਵਾਬ ਮੰਗਿਆ ਹੈ ਕਿ ਭਾਰਤ pakistan ਕਿਉਂ ਨਹੀਂ ਆ ਸਕਦਾ। ਜੇ ਪਿਛਲੇ ਸਮਿਆਂ ਦੇ ਵਿੱਚ ਇੰਗਲੈਂਡ ਦੀ ਟੀਮ pakistan ਖੇਡ ਕੇ ਗਈ ਹੈ, ਆਸਟ੍ਰੇਲੀਆ ਖੇਡ ਕੇ ਗਈ ਹੈ, ਨਿਊਜ਼ੀਲੈਂਡ ਖੇਡ ਕੇ ਗਈ ਹੈ, ਤੇ pakistan cricket ਦੇ ਬੋਰਡ ਦੇ ਵੱਲੋਂ ਇਹ ਦਲੀਲ ਦਿੱਤੀ ਗਈ ਹੈ ਕਿ ਭਾਰਤ pakistan ਕਿਉਂ ਨਹੀਂ ਆ ਸਕਦਾ। ਹਾਲਾਂਕਿ 2008 ਤੋਂ ਬਾਅਦ ਤੋਂ ਹੀ ਭਾਰਤ pakistan ਦੇ ਵਿੱਚ ਖੇਡਣ ਲਈ ਨਹੀਂ ਜਾ ਰਿਹਾ, ਜਦੋਂ ਤੋਂ ਭਾਰਤ ਦੇ ਰਿਸ਼ਤੇ pakistan ਦੇ ਨਾਲ ਖਰਾਬ ਹੋਏ ਨੇ। ਸੋ ਇਸ ਨੂੰ ਲੈ ਕੇ ਹੁਣ ਚਰਚਾਵਾਂ ਇਹ ਚੱਲ ਰਹੀਆਂ ਨੇ ਕਿ ਜੇਕਰ ਭਾਰਤ pakistan ਨਹੀਂ ਜਾਂਦਾ ਤਾਂ ਕੀ ਫਿਰ ਤੋਂ ਇੱਕ ਵਾਰ ਹਾਈਬ੍ਰਿਡ ਮਾਡਲ ਨੂੰ ਅਪਣਾਇਆ ਜਾਏਗਾ। ਹਾਈਬ੍ਰਿਡ ਮਾਡਲ ਉਹਨੂੰ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਟੀਮ ਕਿਸੇ ਦੇਸ਼ ਦੇ ਵਿੱਚ ਖੇਡਣ ਨਹੀਂ ਜਾਂਦੀ, ਉਸ ਦੇ ਲਈ ਇੱਕ ਨਿਊਟਰਲ ਵੈਨਿਊ ਡਿਸਾਈਡ ਕੀਤਾ ਜਾਂਦਾ। ਜਿਵੇਂ ਹੁਣ ਜਿਹੜੀ ਚੈਂਪੀਅਨਸ ਟਰੋਫੀ ਹੈ, ਉਸ ਦੇ ਲਈ ਹੁਣ ਚਰਚਾਵਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਕਿ ਜੇਕਰ ਭਾਰਤੀ ਟੀਮ pakistan ਦੇ ਵਿੱਚ ਨਹੀਂ ਜਾਂਦੀ ਹੈ ਚੈਂਪੀਅਨ ਟਰੋਫੀ ਖੇਲਣ ਲਈ, ਤੇ ਸ਼ਾਇਦ ਉਹਨਾਂ ਦੇ ਮੈਚ UAE ਜਾਂ ਫਿਰ ਸਾਊਥ ਅਫਰੀਕਾ ਦੇ ਵਿੱਚ ਕਰਵਾਏ ਜਾ ਸਕਦੇ ਨੇ। ਇਹ ਚਰਚਾਵਾਂ ਚੱਲ ਰਹੀਆਂ ਨੇ। ਪਰ ਇਸ ਤੋਂ ਪਹਿਲਾਂ ਹੀ pakistan ਦੇ ਵੱਲੋਂ ਹੁਣ ਇੱਕ ਨਵਾਂ ਰੁਖ ਇਖਤਿਆਰ ਕੀਤਾ ਗਿਆ। pakistan cricket board ਦੇ ਵੱਲੋਂ ਕਿਹਾ ਜਾ ਰਿਹਾ ਕਿ pakistan ਹਰੇਕ ਵਾਰ ਭਾਰਤ ਦੇ ਨਾਲ ਇਸ ਤਰੀਕੇ ਦੇ ਨਾਲ ਸਹਿਮਤੀ ਨਹੀਂ ਜਤਾਏਗਾ। ਇਸ ਕਰਕੇ pakistan cricket board ਨੇ ਕਿਹਾ ਹੈ ਕਿ ਅਸੀਂ ਇਸ ਵਾਰ ਹਾਈਬ੍ਰਿਡ ਮਾਡਲ ਦੇ ਉੱਪਰ ਕੰਮ ਨਹੀਂ ਕਰਾਂਗੇ, ਯਾਨੀ ਕਿ ਜੇ pakistan ਦੇ ਵਿੱਚ ਖੇਡਣ ਲਈ ਭਾਰਤ ਨਹੀਂ ਆਂਦਾ ਤੇ ਅਸੀਂ ਹਾਈਬ੍ਰਿਡ ਮਾਡਲ ਦੇ ਲਈ ਜਿਹੜੀ ਮਨਜ਼ੂਰੀ ਨਹੀਂ ਦੇਵਾਂਗੇ ਕਿ ਇਹਨਾਂ ਦੇ ਮੈਚ ਕਿਸੇ ਹੋਰ ਨਿਊਟਰਲ ਵੈਨਿਊ ਤੇ ਕਰਵਾ ਲਓ। pakistan cricket ਦੇ ਬੋਰਡ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਜੇਕਰ pakistan cricket board ਐਸਾ ਨਹੀਂ ਕਰਦਾ ਤਾਂ ਕੀ ਸੰਭਾਵਨਾਵਾਂ ਨੇ? pakistan ਦੀ ਅਖਬਾਰ ਡੌਨ ਦੇ ਵੱਲੋਂ ਇਹ ਦੱਸਿਆ ਗਿਆ, ਉਹਨਾਂ ਦੇ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਚੱਲ ਰਹੀ ਹੈ ਉਧਰ ਕਿ ਜੇਕਰ ਭਾਰਤੀ ਟੀਮ pakistan ਦੇ ਵਿੱਚ ਖੇਡਣ ਦੇ ਲਈ ਨਹੀਂ ਜਾਂਦੀ ਹੈ ਤੇ ਕੀ ਆਉਣ ਵਾਲੇ ਟਾਈਮ ਦੇ ਵਿੱਚ pakistan champion trophy ਦੀ ਜਿਹੜੀ ਮੇਜ਼ਬਾਨੀ ਹੈ ਉਸ ਨੂੰ ਛੱਡ ਸਕਦਾ ਹੈ?
ਫਿਰ ਉਹ ਮੇਜ਼ਬਾਨੀ ਕਿਹਦੇ ਕੋਲ ਜਾ ਸਕਦੀ? ਕੀ UAE ਕਰੇਗਾ ਮੇਜ਼ਬਾਨੀ ਚੈਂਪੀਅਨ ਟਰੋਫੀ ਦੀ ਜਾਂ ਫਿਰ ਸਾਊਥ ਅਫਰੀਕਾ ਕਰੇਗਾ? ਇਹ ਚਰਚਾਵਾਂ ਜਿਹੜੀਆਂ ਨੇ pakistan ਦੇ ਵਿੱਚ ਬਿਲਕੁਲ ਤੇਜ਼ ਹੋ ਚੁੱਕੀਆਂ ਨੇ ਔਰ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ cricket ਟੀਮ ਦੇ ਵੱਲੋਂ ਆਪਣਾ ਰੁਖ ਜਿਹੜਾ ਹੈ ਉਹ ਸਾਫ਼ ਕਰ ਦਿੱਤਾ ਗਿਆ ਕਿ ਅਸੀਂ pakistan ਚੈਂਪੀਅਨ ਟਰੋਫੀ ਖੇਲਣ ਲਈ ਨਹੀਂ ਜਾਵਾਂਗੇ। ICC ਦੀ ਜਿਹੜੀ ਚਿੱਠੀ ਭੇਜੀ ਗਈ ਹੈ PCB ਦੇ ਵੱਲੋਂ, PCB ਤੋਂ ਜਵਾਬ ਮੰਗਿਆ ਗਿਆ ਹੈ, PCB ਨੇ ਜਵਾਬ ਮੰਗਿਆ ICC ਤੋਂ। ਹੁਣ ICC ਕੀ ਜਵਾਬ ਦਿੰਦੀ ਹੈ pakistan cricket board ਨੂੰ, ਇਹਦੇ ਤੇ ਨਿਰਧਾਰਤ ਕਰਦਾ ਹੈ ਕਿ ਭਾਰਤੀ ਟੀਮ pakistan ਖੇਡਣ ਜਾਏਗੀ ਜਾਂ ਫਿਰ ਨਹੀਂ ਜਾਏਗੀ। ਜੇ ਭਾਰਤੀ ਟੀਮ pakistan ਖੇਡਣ ਨਹੀਂ ਜਾਂਦੀ, ਕੀ ICC pakistan ਨੂੰ ਇੱਕ ਨਿਊਟਰਲ ਵੈਨਿਊ ਮਨਾਉਣ ਲਈ ਤਿਆਰ ਹੋਏਗਾ, ਯਾਨੀ ਕਿ ਹਾਈਬ੍ਰਿਡ ਮਾਡਲ ਤੇ ਉਹਨਾਂ ਨੂੰ ਸੰਤੁਸ਼ਟ ਕਰਨ ਲਈ ਤਿਆਰ ਹੋਏਗਾ ਕਿ ਤੁਸੀਂ ਚੈਂਪੀਅਨ ਟਰੋਫੀ ਕਰਵਾਓ, ਪਰ ਭਾਰਤੀ ਟੀਮ ਜਿਹੜੀ ਹੈ ਉਹ UAE ਦੇ ਵਿੱਚ ਜਾਂ ਫਿਰ ਸਾਊਥ ਅਫਰੀਕਾ ਦੇ ਵਿੱਚ ਆਪਣੇ ਮੈਚ ਖੇਡ ਲਏਗੀ? ਕੀ ICC pakistan ਨੂੰ ਇਸ ਲਈ ਮਨਵਾਉਣ ਦੇ ਵਿੱਚ ਜਿਹੜਾ ਸਫਲ ਹੋਏਗਾ ਜਾਂ ਫਿਰ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਸੰਭਾਵਨਾਵਾਂ ਇਹਦੇ ਤੇ ਵੀ ਚਰਚਾ ਰਹੇਗੀ। ਪਰ ਹੁਣ ਦੇਖਣਾ ਹੋਏਗਾ ਕਿ ICC ਦੇ ਵੱਲੋਂ PCB ਨੂੰ ਇਹਦੇ ਉੱਤੇ ਕੀ ਜਵਾਬ ਦਿੱਤਾ ਜਾਂਦਾ ਹੈ, ਕਿਉਂਕਿ ਫਰਵਰੀ 2025 ਦੇ ਵਿੱਚ ਚੈਂਪੀਅਨ ਟਰੋਫੀ ਜਿਹੜੀ pakistan ਦੇ ਵਿੱਚ ਹੋਣੀ ਹੈ, ਉਸ ਨੂੰ ਲੈ ਕੇ pakistan ਦੇ ਤਿੰਨ ਸਟੇਡੀਅਮ, pakistan ਦੇ ਤਿੰਨ ਜਗ੍ਹਾ ਦੇ ਉੱਤੇ ਲਾਹੌਰ, ਕਰਾਚੀ ਔਰ ਰਾਵਲਪਿੰਡੀ ਦੇ ਵਿੱਚ ਇਹ ਮੈਚ ਹੋਣਗੇ ਔਰ ਇਹਨਾਂ ਮੈਚਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਤਿਆਰੀ ਪੂਰੀ ਕਰ ਲਈ ਗਈ ਹੈ। ਪਰ ਭਾਰਤ ਦਾ ਉੱਥੇ ਨਹੀਂ ਜਾਣਾ, ਇਸ ਨੂੰ ਲੈ ਕੇ ਚੈਂਪੀਅਨ ਟਰੋਫੀ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਕਿ ਭਾਰਤੀ ਟੀਮ pakistan ਨਹੀਂ ਜਾਂਦੀ ਤੇ ਸੰਭਾਵਨਾਵਾਂ ਕੀ ਬਣਦੀਆਂ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ। ਔਰ ਇਹ ਵੀ ਦੇਖਣਾ ਹੋਏਗਾ ਕਿ ICC ਦੇ ਵੱਲੋਂ ਹੁਣ ਕੀ ਜਵਾਬ PCB ਨੂੰ ਦਿੱਤਾ ਜਾਂਦਾ। ਉਸ ਜਵਾਬ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ pakistan cricket board hybrid model ਲਈ ਤਿਆਰ ਹੁੰਦਾ ਹੈ ਜਾਂ ਫਿਰ ਨਹੀਂ ਤਿਆਰ ਹੁੰਦਾ। ਜੇ ਤਿਆਰ ਹੁੰਦਾ ਹੈ ਤੇ ਕੀ UAE ਤੇ ਸਾਊਥ ਅਫਰੀਕਾ ਦੇ ਵਿੱਚ ਮੈਚ ਹੋਣਗੇ? ਜੇਕਰ ਇਹ ਨਹੀਂ ਹੁੰਦਾ, ਉਸ ਤੋਂ ਬਾਅਦ ਕੀ ਸੰਭਾਵਨਾਵਾਂ ਰਹਿਣਗੀਆਂ, ਇਹਦੇ ਤੇ ਚਰਚਾ ਰਹੇਗੀ। ਪਰ ਭਾਰਤੀ cricket board ਦੇ ਵੱਲੋਂ ਜਦੋਂ ਤੋਂ ਕਿਹਾ ਗਿਆ ਹੈ ਕਿ ਅਸੀਂ pakistan ਨਹੀਂ ਖੇਡਣ ਜਾਵਾਂਗੇ, ਉਸ ਤੋਂ ਬਾਅਦ PCB ਦੇ ਵੱਲੋਂ ਸਖਤ ਰੁਖ ਇਖਤਿਆਰ ਕੀਤਾ ਗਿਆ ਔਰ pakistan cricket board ਭੜਕਿਆ ਹੋਇਆ।